ਸਾਹਿਬ ਦਰਸ਼ਨ ਕਰਕੇ ਆਏ ਹਾਂ। ਬੜੇ ਚਾਅ ਨਾਲ ਸਾਰੇ ਆਪਾਂ ਬਾਉਲੀ ਦੇ ਵਿੱਚ ਵੀ ਜਾ ਕੇ ਜਾ ਕੇ ਆਏ ਹਾਂ। ਇਹ ਇਤਿਹਾਸ 'ਚ ਲਿਖਿਆ ਹੁੰਦਾ ਵੀ ਚੁਰਾਸੀ ਕੱਟੀ ਜਾਂਦੀ ਹੈ ਤੇ ਚੁਰਾਸੀ ਵਾਰੀ ਇਸ਼ਨਾਨ ਕਰਨ ਨਾਲ ਤੇ ਚੁਰਾਸੀ ਜਿਹੜੇ ਪਾਠ ਕਰਨ ਦੇ ਨਾਲ। ਪਰ ਜਦੋਂ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵੱਲ ਆਉਂਦੇ ਹਾਂ ਤੇ ਬਾਣੀ ਕੀ ਕਹਿੰਦੀ ਹੈ? ਬਾਣੀ ਨੇ ਤਾਂ ਹੋਰ ਤਰੀਕੇ ਨਾਲ ਕਿਹਾ। ਬਾਣੀ ਤਾਂ ਕਹਿੰਦੀ ਕਿ ਜੇ ਤੂੰ ਘਰ ਵੀ ਤੀਰਥਾਂ ਦੇ ਉੱਪਰ ਜਾ ਕੇ ਬਣਾ ਲੈ, ਫੇਰ ਵੀ ਜਿਹੜਾ ਹੈਗਾ ਉਹ ਤੇਰਾ ਪਾਰ ਉਤਾਰਾ ਨਹੀਂ ਹੋਣਾ। ਤੂੰ ਘਰ ਵੀ ਉੱਥੇ ਬਣਾ ਲਾ ਭਾਵੇਂ ਜਾ ਕੇ। ਹੂੰ ਮਨ ਕਾਮਨਾ, ਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ, ਬਾਣੀ 'ਚ ਲਿਖਿਆ, ਮਨ ਕਾਮਨਾ ਤੀਰਥ ਜਾਏ ਵਸਿਓ ਸਿਰ ਕਰਮ ਧਰਾਏ। ਕਹਿੰਦੇ ਤੂੰ ਤੀਰਥਾਂ ਦੇ ਉੱਪਰ ਜਾ ਕੇ ਘਰ ਬਣਾ ਲਾ। ਕਹਿੰਦੇ ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ। ਹੁਣ ਬਾਣੀ ਤਾਂ ਕਹਿੰਦੇ ਮਨ ਦੀ ਮੈਲ ਤੀਰਥਾਂ ਤੇ ਇਸ਼ਨਾਨ ਕਰਨ ਨਾਲ ਨਹੀਂ ਉਤਰਦੀ। ਮੈਂ ਤਾਂ ਇੱਕ ਫਰਮਾਨ ਦੱਸਿਆ, ਬਾਣੀ 'ਚ ਇਹੋ ਜਿਹੇ ਕਿੰਨੇ ਲਿਖੇ ਫਰਮਾਨ ਪਈ, ਸੈਂਕੜੇ ਫਰਮਾਨ ਬਾਣੀ ਕਹਿੰਦੀ ਹੈ, ਸੈਂਕੜੇ ਫਰਮਾਨ ਇਹੋ ਜਿਹੇ ਹੈ। ਜਪਜੀ ਸਾਹਿਬ ਦੀ ਬਾਣੀ ਜੋ ਰੋਜ਼ ਪੜ੍ਹਦੇ ਹੋ, ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਕੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਐ ਆਪ ਧੋਏ। ਅੱਗੇ ਕਹਿੰਦੇ ਭਰੀਐ ਮਤ ਪਾਪਾਂ ਕੇ ਸੰਗ, ਜੇ ਪਾਪ ਕਰਦੇ ਪਾਪ ਕਿਵੇਂ ਧੋਤੇ ਜਾਂਦੇ ਆ? ਉਹ ਧੋਪੈ ਨਾਵੇਂ ਕੇ ਰੰਗ, ਪਾਣੀ ਨਾਲ ਨਹੀਂ, ਸਾਬਣ ਨਾਲ ਨਹੀਂ ਧੋਤੇ ਜਾਂਦੇ, ਤੀਰਥਾਂ ਤੇ ਜਾ ਕੇ ਨਹੀਂ ਪਾਪ ਧੋਤੇ ਜਾਂਦੇ ਇਸ਼ਨਾਨ ਕਰਨ ਨਾਲ। ਇਹ ਬਾਣੀ ਕਹਿੰਦੀ ਹੈ, ਸਾਰੇ ਗੁਰੂ ਸਾਹਿਬ ਨੇ ਕਿਹਾ, ਸਾਰੇ ਗੁਰੂ ਸਾਹਿਬ ਨੇ ਕਿਹਾ ਹੈ। ਇਹ ਵੀ ਲਿਖਿਆ ਸਿੱਧ ਗੋਸ਼ਟ ਵਿੱਚ ਗੁਰੂ ਨਾਨਕ ਨੇ ਕਿਹਾ, ਕਿਆ ਭਵੀਐ, ਕਿਉਂ ਤੂੰ ਭਟਕਦਾ ਫਿਰਦਾ ਹੈ? ਕਿਆ ਭਵੀਐ ਸੱਚ ਸੁੱਚਾ ਹੋਏ। ਜੇ ਤੂੰ ਆਪਣੇ ਜੀਵਨ 'ਚ ਸੱਚ ਲੈ ਕੇ ਆਏਗਾ ਤਾਂ ਸੁੱਚਾ ਹੋਏਗਾ। ਮਤਲਬ ਕੀ ਹੋਇਆ ਦਾ ਮਤਲਬ ਸੰਖੇਪ 'ਚ ਗੱਲ ਕਰਾਂ, ਸੁੱਚੇ ਹੋਣ ਦੀ ਜੁਗਤ ਬਾਣੀ ਕੀ ਕਹਿੰਦੀ ਹੈ? ਕੀ ਲਿਖਿਆ ਗੁਰੂ ਸਾਹਿਬ ਨੇ ਕਿਹਾ ਵੀ ਸੁੱਚੇ ਹੋਣ ਦਾ ਕੀ ਹੋਊਗਾ? ਆਪਣੇ ਜੀਵਨ 'ਚ ਸੱਚ ਲੈ ਕੇ ਆ, ਮਤਲਬ ਬਾਣੀ ਦਾ ਆਸਰਾ ਲੈ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਗੁਰੂ ਸਾਹਿਬ ਨੇ ਸਰੋਵਰ ਬਣਾਏ ਸੀ ਨਾ, ਜਿਹੜੇ ਤੀਰਥ ਬਣਵਾਏ ਸੀ, ਬਾਉਲੀਆਂ ਬਣਵਾਈਆਂ ਸੀ, ਇਹ ਸਮੇਂ ਦੀ ਲੋੜ ਸੀ, ਪਾਣੀ ਦੀ ਲੋੜ ਸੀ ਉਸ ਵੇਲੇ, ਤਾਂ ਗੁਰੂ ਸਾਹਿਬ ਨੇ ਬਣਵਾਈਆਂ ਚੀਜ਼ਾਂ। ਇਹ ਸਾਡੇ ਲਈ ਇਤਿਹਾਸਕ ਚੀਜ਼ਾਂ ਇਹ, ਐਜ਼ ਏ ਹਿਸਟਰੀ ਤਾਂ ਆਪਣੇ ਲਈ ਦੇਖਣ ਵਾਲੀ ਚੀਜ਼ ਹੈ, ਬਾਉਲੀ ਦੇਖਣ ਵਾਲੀ ਚੀਜ਼ ਹੈ, ਸਰੋਵਰ ਦੇਖਣ ਵਾਲੀ ਚੀਜ਼ ਹੈ। ਕੋਈ ਸਰੋਵਰ ਗੁਰੂ ਰਾਮਦਾਸ ਪਾਤਸ਼ਾਹ ਨੇ ਬਣਵਾਇਆ, ਆਹ ਬਾਉਲੀ ਗੁਰੂ ਅਮਰਦਾਸ ਪਾਤਸ਼ਾਹ ਨੇ ਬਣਵਾਈ, ਇਹ ਦੇਖਣ ਵਾਲੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ। ਸਾਡਾ ਇਤਿਹਾਸ ਹੈ ਨਾ, ਇਤਿਹਾਸਕ ਚੀਜ਼ਾਂ ਬੜੀਆਂ ਇੰਪੋਰਟੈਂਟ ਹੁੰਦੀਆਂ। ਪਰ ਜੇ ਕੋਈ ਇਹ ਸਮਝ ਲੇ ਵੀ ਬਾਉਲੀ 'ਚ ਚੁਰਾਸੀ ਵਾਰੀ ਇਸ਼ਨਾਨ ਕਰਕੇ, ਚੁਰਾਸੀ ਪਾਠ ਕਰਕੇ, ਪਾਠ ਕਰਕੇ ਇਕੱਲਾ ਤੇ ਆਪਣੇ ਪਾਪ ਕੱਟੇ ਜਾਣਗੇ, ਇਹ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ ਇਹ? ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਵੀ ਨਹੀਂ ਹੋ ਸਕਦਾ ਇਹ। ਇਹ ਬਾਣੀ ਕਹਿੰਦੀ ਵੀ ਇਹ ਨਹੀਂ ਹੋ ਸਕਦਾ। ਫਿਰ ਸਰੋਵਰ ਕਿਉਂ ਬਣਵਾਏ? ਉਹ ਸਾਡੀਆਂ ਪਰੰਪਰਾਵਾਂ ਦਾ ਹਿੱਸਾ ਹੈ, ਪਾਣੀ ਦੀਆਂ ਲੋੜਾਂ ਪੂਰੀਆਂ ਕਰਨੀਆਂ ਸੀ, ਜਾਤ ਪਾਤ ਦਾ ਹੰਕਾਰ ਖਤਮ ਕਰਨਾ ਸੀ, ਇਸ ਕਰਕੇ ਸਰੋਵਰ ਬਣੇ, ਬਾਉਲੀਆਂ ਬਣੀਆਂ। ਇਹ ਦੇਖਣ ਯੋਗ ਆ, ਦੇਖਣੀਆਂ ਚਾਹੀਦੀਆਂ ਆਪਾਂ ਨੂੰ। ਪਰ ਜੇ ਜਿਹੜਾ ਮਨ ਮੈਲਾ ਹੋ ਜਾਂਦਾ ਨਾ, ਜਿਹੜੇ ਪਾਪ ਕਰਦੇ ਆ, ਉਹ ਨਹੀਂ ਕੱਟੇ ਜਾਂਦੇ। ਇਹ ਤਾਂ ਕੰਮ ਹੀ ਵਧੀਆ, ਸਾਲ ਭਰ ਪਾਪ ਕਰੋ, ਫਿਰ ਆ ਕੇ ਚੁਰਾਸੀ ਕੱਟ ਲਓ, ਗੱਲ ਖਤਮ ਹੋ ਗਈ। ਏਦਾਂ ਨਹੀਂ ਹੋ ਸਕਦੀ। ਇਹ ਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ। ਜੇ ਕਿਸੇ ਨੂੰ ਕੁਝ ਹੋਰ ਪਤਾ ਤਾਂ ਮੈਨੂੰ ਦੱਸ ਦਿਓ, ਠੀਕ ਹੈ ਨਾ? ਇਹ ਤੋਂ ਇਲਾਵਾ ਕਿਤੇ ਬਾਣੀ 'ਚ ਲਿਖਿਆ, ਆਪਾਂ ਨੇ ਤਾਂ ਆਖਰੀ ਗੱਲ ਗੁਰੂ ਸਾਹਿਬ ਦੀ ਗੱਲ ਹੀ ਆਖਰੀ ਹੈ ਨਾ, ਜੋ ਬਾਣੀ 'ਚ ਲਿਖੀ ਹੈ, ਠੀਕ ਹੈ? ਤੇ ਇਸ ਕਰਕੇ ਬਾਉਲੀ ਇਤਿਹਾਸਕ ਸਥਾਨ ਹੈ ਸਾਡਾ।
ਪਰ ਪਾਪ ਕੱਟਣ ਦੀ ਜਗ੍ਹਾ ਨਹੀਂ। ਪਾਪ ਕੱਟੇ ਜਾਣਗੇ ਕਿਵੇਂ? ਇੱਕੋ ਹੀ ਇੱਕ ਜੁਗਤ ਬਾਬੇ ਨਾਨਕ ਨੇ ਦੱਸੀ ਹੈ ਪਾਪ ਕੱਟਣ ਦੀ ਜੁਗਤ, ਇੱਕੋ ਹੀ ਜੁਗਤ। ਕੀ ਕਹਿੰਦੇ? ਪਾਪ ਕਰਨੇ ਛੱਡ ਦੇ, ਤੇਰੇ ਪਾਪ ਕੱਟੇ ਜਾਣਗੇ। ਨਾ ਤੀਰਥਾਂ ਤੇ ਜਾ ਕੇ ਪਾਪ ਕੱਟੇ ਜਾਣ। ਇਤਿਹਾਸਕ ਸਥਾਨਾਂ ਤੇ ਕਿਉਂ ਜਾਂਦੇ ਆਪਾਂ? ਇਸ ਕਰਕੇ ਜਾਂਦੇ ਹਾਂ, ਆਪਣੇ ਇਤਿਹਾਸ ਨੂੰ ਦ੍ਰਿੜ ਕਰਨ ਦੇ ਲਈ। ਪਾਪ ਕੱਟਣ ਲਈ ਨਹੀਂ ਉੱਥੇ ਜਾਂਦੇ ਅਸੀਂ। ਪਾਪ ਕੱਟਣ ਦੀ ਜੁਗਤ ਕੀ ਹੈ? ਪਾਪ ਕਰਨੇ ਛੱਡ ਦਿਓ ਬਸ। ਨਾ ਤੀਰਥਾਂ ਤੇ ਨਹਾ ਕੇ ਪਾਪ ਕੱਟੇ ਜਾਣ ਤੇ ਨਾ ਹੀ ਇੱਕ ਤਰੀਕਾ ਜਿਹੜਾ ਦੁਨੀਆ ਦਾ ਹੋਰ ਵਰਤਦੀ ਹੈ, ਉਹ ਕਹਿੰਦੇ ਬਸ ਤੁਸੀਂ ਮੰਨ ਜਾਓ ਮੈਂ ਪਾਪ ਕੀਤਾ, ਬਸ ਤੇਰੇ ਪਾਪ ਕੱਟੇ ਜਾਣਗੇ। ਉਹਨੂੰ ਕਨਫੈਸ਼ਨ ਕਹਿੰਦੇ, ਕਨਫੈਸ਼ਨ। ਇਹ ਲੱਭਿਓ ਕਿਤੇ ਨੈਟ ਦੇ ਉੱਪਰ ਕਨਫੈਸ਼ਨ, ਕਨਫੈਸ਼ਨ ਬਾਕਸ ਹੈ ਇੱਕ ਕਮਿਊਨਿਟੀ ਦੇ ਵਿੱਚ। ਉਹ ਕਹਿੰਦੇ ਤੂੰ ਕੁਝ ਨਹੀਂ ਕਰਨਾ, ਬਸ ਆ ਕੇ ਮੰਨ ਜਾ ਮੈਂ ਪਾਪ ਕੀਤੇ, ਤੇਰੇ ਪਾਪ ਕੱਟੇ ਜਾਣਗੇ। ਪਰ ਬਾਣੀ ਕਹਿੰਦੀ ਨਹੀਂ, ਤੇਰੇ ਪਾਪ ਕੱਟੇ ਜਾਣਗੇ ਉਦੋਂ ਜਦੋਂ ਤੂੰ ਪਾਪ ਕਰਨੇ ਛੱਡ ਦੇਂਗਾ। ਬਾਣੀ ਕਹਿੰਦੀ ਹੈ ਨਾ, ਪਿਛਲੇ ਔਗਣ ਬਖਸ਼ ਲਿਓ ਪ੍ਰਭ ਆਗਿਆ ਮਾਰਗ ਪਾਓ। ਬਸ ਇੰਨੀ ਗੱਲ ਹੀ ਹੈ, ਪਿਛਲੇ ਬਖਸ਼ ਲਓ। ਫਿਰ ਉਹ ਬਖਸ਼ੇ ਜਾਂਦੇ। ਕਦੋਂ ਬਖਸ਼ੇ ਜਾਂਦੇ? ਜਦੋਂ ਆਪਾਂ ਇਹ ਕਮਿਟਮੈਂਟ ਕਰਦੇ ਹਾਂ ਗੁਰੂ ਨਾਲ ਕੀ ਕਿ ਅੱਗੇ ਤੋਂ ਨਹੀਂ ਕਰੂੰਗਾ। ਪਰ ਇਹ ਨਹੀਂ ਕਿ ਤੁਸੀਂ ਆ ਕੇ ਚੁਰਾਸੀ ਕੱਟ ਦਿਓ, ਕੱਲ੍ਹ ਤੋਂ ਫਿਰ ਪਾਪ ਕਰਨੇ ਸ਼ੁਰੂ ਕਰ ਦਿਓ। ਇਹ ਕੀ ਢੰਗ ਤਰੀਕਾ ਹੋਇਆ? ਬਾਣੀ ਕਹਿੰਦੇ ਰੋਗਨ ਰਾਮ ਕੋ ਨਾ ਜਾਣੈ। ਰੱਬ ਕੋਈ ਖਿਡੌਣਾ ਥੋੜੀ ਹੈ, ਉਹ ਤਾਂ ਆਪਣੇ ਅੰਦਰ ਦੀਆਂ ਵੀ ਜਾਣਦਾ ਹੈ, ਘਟ ਘਟ ਕੇ ਅੰਦਰ ਕੀ ਜਾਣਦਾ। ਪਰ ਚਲਾਕੀਆਂ ਨਾਲ ਪਾਪ ਨਹੀਂ ਕੱਟ ਸਕਦੇ। ਮੁੱਕ ਦੀ ਗੱਲ, ਕਿਤੇ ਭੁਲੇਖਾ ਨਾ ਖਾ ਲਿਓ। ਇੱਕ ਹੁੰਦੀ ਹੈ, ਆਖਰੀ ਗੱਲ ਕਰਾਂ, ਇੱਕ ਹੁੰਦੀ ਹੈ ਬੇਟੇ ਸਫਾਈ, ਇੱਕ ਹੁੰਦੀ ਹੈ ਸੁੱਚ। ਜੇ ਤਾਂ ਸਫਾਈ ਕਰਨੀ ਹੈ, ਉਹ ਕਰਨੀ ਹੈ ਪਾਣੀ ਨੇ। ਪਾਣੀ ਸਫਾਈ ਕਰਦਾ ਹੈ ਤੇ ਬਾਣੀ ਉਹ ਸੁੱਚੇ ਕਰਦੀ ਹੈ। ਸੁੱਚੇ ਕਰਨਾ ਬਾਣੀ ਨੇ, ਸਫਾਈ ਕਰਨੀ ਹੈ ਪਾਣੀ ਨੇ। ਪਾਣੀ ਸੁੱਚਾ ਨਹੀਂ ਕਰ ਸਕਦਾ ਆਪਾਂ ਨੂੰ, ਪਾਣੀ ਸੁੱਚਾ ਨਹੀਂ ਕਰ ਸਕਦਾ, ਬਾਣੀ ਸੁੱਚਾ ਕਰ ਸਕਦੀ ਹੈ ਆਪਾਂ। ਜੇ ਸੁੱਚੇ ਹੋਣਾ ਹੈ, ਤਾਂ ਇੱਕੋ ਹੀ ਉਪਯੋਗ ਬਾਣੀ ਚ ਹੈ ਬਸ ਕਿ ਬਾਣੀ ਨੂੰ ਪੜ੍ਹ ਸਮਝ ਕੇ ਉਹਨੂੰ ਆਪਣੇ ਜੀਵਨ ਦਾ ਆਧਾਰ ਬਣਾ, ਫਿਰ ਤੂੰ ਸੁੱਚਾ ਹੋ ਜਾਏਗਾ, ਬਸ ਪਾਪ ਤੇਰੇ ਕੱਟੇ ਜਾਣਗੇ, ਹੋਰ ਕੋਈ ਢੰਗ ਨਹੀਂ ਹੈ। ਤੋ ਇਸ ਕਰਕੇ ਜਦੋਂ ਇਹਨਾਂ ਥਾਵਾਂ ਤੇ ਆਓ।